ਗੁਰੂ ਸਤ ਜੀ ਸੋਹੀ ਮਰਲਾ ਪਹਿਲਾ ਭਾਂਡਾ ਚ ਸੋਏ ਜੋ ਇਸ ਭਾਵ ਸੀ ਭਾਂਡਾ ਆਤਮ ਰੀਨ ਤੋਤਾ ਚ ਹੱਚਾ ਸੋਏ ਜੋ ਤਿਸ ਭਾਉ ਸੀ ਭਾਡਾਇਤ ਮਰੀਆ ਤੋਤਾ ਚਰ ਹੋਏ ਸੀ ਗੁਰੂ ਦਵਾਰ ਹੋਏ ਸੁਰਜੀ ਪਾਏ ਸੀ ਇਹ ਤੋ ਦਵਾਰ ਧੋਏ ਹੱਚਾ ਹੋਏ ਸੀ ਮਾਰੇ ਹੱਥੇ ਕਾ ਵਿਚਾਰ ਆਪ ਵਰਤਾਇਸੀ ਮਤ ਕੋ ਜਾਣੈ ਜਾਈ ਅੱਗੇ ਪੈਸੀ ਜੇ ਕਰਮ ਕਮਾਈ ਤੇਹਾ ਹਰ ਕਾ ਨੋ ਆਪ ਵਰਤਾਈ ਸੀ ਚੱਲਿਆ ਪਤ ਸਿਉ ਜਨਮ ਸਵਾਰ ਵਾਜਾ ਵਾਏ ਸੀ ਮਾਨਸ ਕਿਆ ਵਿਚਾਰ ਤੇ ਲੋਕ ਸੁਣਾਏ ਸੀ ਨਾਨਕ ਆਪ ਨਿਹਾਲ ਸਭ ਕੁਲ ਤਾਰਸੀ ਮਾਨਸ ਕਿਆ ਵੇ ਚਾਰ ਤਿਹ ਲੋਕ ਸੁਣਾਈ ਸੀ ਨਾਨਕ ਆਪ ਨਿਹਾਲ ਸਭ ਕੁਲ ਤਾਰਸੀ ਕਾ ਕਾਉਸਾ ਵਾਹਿਗੁਰੂ ਜੀ ਕੀ ਫਤਿਹ